ਇੱਕ ਮਿੰਟ, ਹੱਥ ਨਾ ਕਰਿਓ, ਹੱਥ ਨਾ।
ਓਮ ਨਮः ਸ਼ਿਵਾय, ਨਮः ਸ਼ਿਵਾय, ਨਮः ਸ਼ਿਵਾय। ਓਮ ਨਮः ਸ਼ਿਵਾय, ਨਮः ਸ਼ਿਵਾय, ਨਮः ਸ਼ਿਵਾय। ਓਮ ਨਮः ਸ਼ਿਵਾय, ਨਮः ਸ਼ਿਵਾय।
ਮਾਤਾ ਹਰਪਾਲ ਕੌਰ ਜੀ ਕਾਵੜ ਜਥੇ ਨੂੰ ਮਿਲਦੇ ਹੋਏ, ਨਾਲ ਹੀ ਦੋਹਲਾ ਪਿੰਡ ਵਿਖੇ ਉਹਨਾਂ ਨੂੰ ਸ਼ਿਵ ਮੰਦਰ ਵਿਖੇ ਸਨਮਾਨ ਕਰਦੇ ਹੋਏ ਪਿੰਡ ਵਾਸੀ ਤੇ ਬਾਬਾ ਜੀ।
ਸ਼ਿਵਰਾਤਰੀ ਦਾ ਤਿਉਹਾਰ ਹੈ, ਤੁਸੀਂ ਰਣੀਕੇ ਮੰਦਰ ਪਹੁੰਚੋ, ਕੀ ਕਹਿਣਾ ਚਾਹੋਗੇ?
ਜੀ, ਅੱਜ ਮਹਾਸ਼ਿਵਰਾਤਰੀ ਦੇ ਪਰਵ ਤੇ ਮੈਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਐਸਡੀਐਮ ਸਾਹਿਬ, ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਸਾਰੇ ਅਧਿਕਾਰੀ ਅੱਜ ਰਣੀਕੇ ਮੰਦਿਰ ਤੇ ਆ ਕੇ ਨਤਮਸਤਕ ਹੋਏ ਹੈ ਤੇ ਅਸੀਂ ਅਰਦਾਸ ਕਰਦੇ ਹਾਂ ਕਿ ਇਹ ਜਿਹੜੇ ਸਾਰੇ ਬੰਦਿਆਂ ਦੇ, ਲੋਕਾਂ ਦੇ ਉੱਤੇ ਭਗਵਾਨ ਦੀ ਕਿਰਪਾ ਇਸ ਤਰ੍ਹਾਂ ਹੀ ਬਣੀ ਰਹੇ ਤੇ ਸਾਰੇ ਸਰ ਤੇ ਆਸ਼ੀਰਵਾਦ ਰਹੇ। ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਜਾ ਕੇ। ਪੂਰੇ ਪ੍ਰਸ਼ਾਸਨ ਤੇ ਪੁਲਿਸ ਦੇ ਜਿਹੜੇ ਪ੍ਰਬੰਧ ਨੇ, ਉਹ ਵੀ ਅਸੀਂ ਦੇਖੇ ਹੈਗੇ। ਸਾਰਾ ਕੁਝ ਬਹੁਤ ਚੰਗੀ ਤਰ੍ਹਾਂ ਚੱਲ ਰਿਹਾ ਹੈ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਸਰ, ਉੱਚ ਅਧਿਕਾਰੀ ਆਉਣ ਦੇ ਵੀ ਕੋਈ ਉਮੀਦ ਹੈ?
ਜੀ, ਇੱਥੇ ਤਾਂ ਰੈਗੂਲਰਲੀ ਆਏ ਜਾਂਦੇ ਹੈ ਜੀ ਸਾਰੇ ਉੱਚ ਅਧਿਕਾਰੀ, ਸਾਰੇ ਪੰਜਾਬ ਸਰਕਾਰ ਦੇ ਤੇ ਪੂਰੇ ਇੰਡੀਆ ਦੇ ਜਿਹੜੇ ਵੀ ਅਧਿਕਾਰੀ ਹੈਗੇ।
ਨਹੀਂ, ਮੰਤਰੀ ਮੰਡਲ ਵੱਲੋਂ ਕੋਈ?
ਜੀ ਹਾਂ, ਉਹ ਟੂਰ ਪ੍ਰੋਗਰਾਮ ਆਊਗਾ, ਤੁਹਾਨੂੰ ਆਪੇ ਪਤਾ ਚੱਲ ਜਾਊਗਾ।
ਪ੍ਰਧਾਨ ਜੀ, ਸ਼ਿਵਰਾਤਰੀ ਦਾ ਤਿਉਹਾਰ ਹੈ, ਕੀ ਕਹਿਣਾ ਚਾਹੋਗੇ?
ਅੱਜ ਦੇਖੋ ਜੀ, ਸਾਰੇ ਦੇਸ਼ ਭਰ 'ਚ, ਸਾਰੇ ਹਿੰਦੁਸਤਾਨ 'ਚ ਆਪਣੇ ਸ਼ਿਵਰਾਤਰੀ ਦਾ ਤਿਉਹਾਰ ਆ ਜਿਹੜਾ ਲੋਕ ਬੜੇ ਹੀ ਤਨ ਮਨ ਤੋਂ ਅਤੇ ਖੁਸ਼ੀ ਨਾਲ ਮਨਾਉਂਦੇ ਨੇ। ਸਾਰੇ ਲੋਕ ਜਿੱਥੇ ਜਿੱਥੇ ਮੰਦਰਾਂ 'ਤੇ ਜਾਂਦੇ ਨੇ ਅਤੇ ਉੱਥੇ ਜਾ ਕੇ ਭਗਵਾਨ ਤੋਂ ਆਸ਼ੀਰਵਾਦ ਲੈਂਦੇ ਨੇ, ਤਾਂ ਜੋ ਕਿ ਪਰਿਵਾਰ 'ਚ ਸੁੱਖ ਸ਼ਾਂਤੀ ਬਣੀ ਰਹੇ ਅਤੇ ਸਾਡੇ ਦੇਸ਼ 'ਚ ਸੁੱਖ ਸ਼ਾਂਤੀ ਬਣੀ ਰਹੇ, ਦੇਸ਼ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਕਰੇ ਅਤੇ ਇਹੀ ਮੈਂ ਕਹਿਣਾ ਚਾਹੁੰਦਾ।
ਦਾ ਪਾਵਨ ਤਿਉਹਾਰ ਹੈ, ਤੁਸੀਂ ਰਣੀਕੇ ਮੰਦਰ ਪਹੁੰਚੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਪਹਿਲਾਂ ਸ਼ਿਵਰਾਤਰੀ ਅਹ, ਦੇ ਜਿਹੜੇ ਦਿਵਸ ਦੀਆਂ ਮੈਂ ਸਾਰੇ ਅਹ, ਸ਼ਿਵ ਭਗਤਾਂ ਨੂੰ, ਪੰਜਾਬੀਆਂ ਨੂੰ, ਭਾਰਤੀਆਂ ਨੂੰ ਮੈਂ ਸਭ ਨੂੰ ਬਹੁਤ ਵਧਾਈ ਦਿੰਦਾ, ਬਹੁਤ ਮੁਬਾਰਕਬਾਦ ਦਿੰਦਾ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਮੈਂ ਪਹਿਲਾਂ ਵੀ ਇਸ ਪਵਿੱਤਰ ਸਥਾਨ ਤੇ, ਇਤਿਹਾਸਿਕ ਸਥਾਨ ਹੈ, ਮੈਂ ਇੱਥੇ ਆਉਂਦਾ ਰਹਿੰਦਾ। ਅੱਜ ਵੀ ਇਹੀ ਅਰਦਾਸ ਕੀਤੀ ਹੈ ਕਿ ਸਾਨੂੰ ਭਗਵਾਨ ਸ਼ਿਵ ਜੀ ਹਿੰਮਤ ਬਖਸ਼ਣ ਕਿ ਅਸੀਂ ਇਮਾਨਦਾਰੀ ਨਾਲ ਜਿਹੜੀ ਲੋਕਾਂ ਦੀ ਜਿਹੜੀ ਸੇਵਾ ਹੈ, ਉਹ ਕਰ ਸਕੀਏ। ਸੋ ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ ਤੇ ਬਹੁਤ ਮੁਬਾਰਕਬਾਦ ਦਿੰਦਾ ਤੇ ਭਗਵਾਨ ਸ਼ਿਵ ਜੀ ਸਾਰਿਆਂ ਦੀ ਆਪਦੀ ਜਿਹੜੀ ਕਿਰਪਾ ਉਹ ਬਣਾਈ ਰੱਖਣ।
ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਆਉਣ ਵਾਲੇ ਹੈ, ਆਵਾਜ਼ ਆ ਰਹੀ ਹੈ ਕਿ ਮੀਤ ਹੇਅਰ ਨੂੰ ਟਿਕਟ ਮਿਲੇਗੀ ਐਮਪੀ ਦੀ, ਕੀ ਕਹਿਣਾ ਚਾਹੋਗੇ?
ਦੇਖੋ, ਪਤਾ ਨਹੀਂ ਹੁਣ ਤੁਹਾਨੂੰ ਪਤਾ ਹੋਊਗਾ, ਪਰ ਹਜੇ ਤਾਂ ਸਾਡੀ ਤਾਂ ਪਾਰਟੀ ਦੀ ਪੀਏਸੀ ਦੀ ਮੀਟਿੰਗ ਹੋਊਗੀ, ਉਹਦੇ ਚ ਕੈਂਡੀਡੇਟ ਡਿਸਾਈਡ ਹੋਣਗੇ, ਫਿਰ ਜਾ ਕੇ ਜਿਹੜੀ ਅਫੀਸ਼ੀਅਲ ਅਨਾਉਂਸਮੈਂਟ ਹੈ ਉਹ ਹੋਊਗੀ। ਪਰ ਅਹ, ਜਿਹਦੀ ਵੀ ਪਾਰਟੀ ਡਿਊਟੀ ਲਾਊਗੀ, ਕਿਸੇ ਦੀ ਵੀ ਲੱਗਦੀ ਹੈ, ਸਾਰੇ ਸਾਡੀ ਪਾਰਟੀ ਸੱਚੇ ਸਿਪਾਹੀ ਨੇ, ਇਮਾਨਦਾਰੀ ਨਾਲ ਡਿਊਟੀ ਨਿਭਾਵਾਂਗੇ।
ਸ਼ਿਵਰਾਤਰੀ ਦਾ ਤਿਉਹਾਰ ਹੈ, ਕੀ ਕਹਿਣਾ ਚਾਹੋਗੇ?
ਅ, ਸਾਰੇ ਸ਼ਿਵਰਾਤਰੀ ਦੇ ਤਿਉਹਾਰ ਦੀਆਂ, ਇਸ ਪਵਿੱਤਰ ਤਿਉਹਾਰ ਦੀਆਂ ਸਾਰੇ ਹੀ ਹਲਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਵਧਾਈ। ਅ, ਬੜੀ ਖੁਸ਼ੀ ਦੀ ਗੱਲ ਹੈ, ਸਪੈਸ਼ਲ ਤੌਰ ਤੇ ਸੀਐਮ ਸਾਹਿਬ ਦੇ ਮਾਤਾ ਜੀ, ਮਾਤਾ ਹਰ ਹਰਪਾਲ ਕੌਰ ਜੀ ਪਹੁੰਚੇ ਨੇ ਅੱਜ ਧੂਰੀ ਹਲਕੇ ਦੇ ਵਿੱਚ। ਅਸੀਂ ਲੱਡਾ ਪਿੰਡ ਵਿਖੇ, ਉਸ ਤੋਂ ਬਾਅਦ ਰਣੀਕੇ ਮੰਦਿਰ ਜੋ ਇਤਿਹਾਸਿਕ ਪ੍ਰਾਚੀਨ ਮੰਦਿਰ ਹੈ, ਫਿਰ ਪੰਚਵਟੀ ਮੰਦਿਰ ਧੂਰੀ ਤੇ ਹੁਣ ਇੱਥੇ ਦੋਹਲੇ ਹਾਜ਼ਰੀ ਲਵਾ ਰਹੇ ਨੇ ਮਾਤਾ ਜੀ। ਤਾਂ ਬੜੀ ਖੁਸ਼ੀ ਦੀ ਗੱਲ ਹੈ, ਸਾਰੇ ਭਗਤ ਜਨਾਂ ਨੂੰ ਬਹੁਤ-ਬਹੁਤ ਵਧਾਈ ਇਸ ਦਿਹਾੜੇ ਦੀ।
ਜਿਵੇਂ ਕਹਿੰਦੇ ਸੀਐਮ ਸਾਹਿਬ ਖੁਦ ਵੀ ਕਹਿੰਦੇ ਕਿ ਮੈਂ ਬਿਜ਼ੀ ਰਹਿੰਦਾ, ਪਰ ਮੇਰੀ ਪ੍ਰੋਬਲਮ ਸੁਣਨ ਲਈ ਮੇਰੀ ਟੀਮ ਤਿਆਰ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ, ਹਰ ਪਲ ਤਿਆਰ ਹਾਂ ਜੀ, ਦਿਨ ਹੋਵੇ ਰਾਤ ਹੋਵੇ, ਅਸੀਂ ਪ੍ਰੋਬਲਮ ਸੁਣਨ ਵਾਸਤੇ ਧੂਰੀ ਹਲਕੇ ਦੇ ਹਲਕਾ ਨਿਵਾਸੀਆਂ ਦੇ ਨਾਲ ਖੜੇ ਹਾਂ, ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਈਵਨ ਕਿ ਸੀਐਮ ਸਾਹਿਬ ਦੀ ਫੈਮਿਲੀ, ਜੇ ਸੀਐਮ ਸਾਹਿਬ ਆਪ ਨਹੀਂ ਪਹੁੰਚ ਸਕਦੇ ਤਾਂ ਫੈਮਿਲੀ ਚੋਂ ਕੋਈ ਨਾ ਕੋਈ ਜ਼ਰੂਰ ਇੱਥੇ ਹਾਜ਼ਰੀ ਲਵਾਉਂਦਾ।
यही वो मंत्र है, यही वो तंत्र है, यही वो मंत्र है, प्रेम से जपोगे तो।
ਮਹਾਂਪੁਰਸ਼ਾਂ ਦੇ ਨਾਲ ਬਾਬਾ ਜੀ ਦਾ ਜਿਹੜਾ ਸਵਾਗਤ ਹੈ ਔਰ ਸ਼ਿਵ ਭੋਲਾ ਸੇਵਾ ਸਮਿਤੀ ਵੱਲੋਂ ਕੀਤਾ ਜਾ ਰਿਹਾ ਹੈ। ਆਪ ਦੇ ਨਾਲ ਹਾਰਦਿਕ ਅਭਿਨੰਦਨ। ਔਰ ਉਸ ਤੋਂ ਬਾਅਦ ਬਾਬਾ ਜੀ ਆਪਣੇ ਮਦਾਰ ਕਰਦਾ ਦੇ ਨਾਲ ਕੌਮੀ ਝੰਡਾ ਲਹਿਰਾਉਣ ਦੀ ਜਿਹੜੀ ਆ ਦੂਜਾ ਜਿਹੜਾ ਝੰਡਾ ਸ਼ਿਵ ਭੋਲਾ ਸੇਵਾ ਸਮਿਤੀ ਦਾ ਝੰਡਾ ਹੈ, ਉਹ ਲਹਿਰਾਉਣ ਦੀ ਜਿਹੜੀ ਰਸਮ ਹੈ ਉਹ ਬਾਬਾ ਜੀ ਵੱਲੋਂ ਅਦਾ।
ਥੋੜਾ ਸਾਈਡ ਤੇ ਕਰਾ ਕੇ ਫੋਟੋ।
ਬਖਸ਼ੀ ਜੀ, ਬਖਸ਼ੀ ਜੀ, ਨਾਲ ਹੋ ਜਾਓ। ਕੋਈ ਨਹੀਂ, ਇਹਨਾਂ ਦਾ ਹੈਂਡੀਕੈਪ। ਪ੍ਰਧਾਨ ਜੀ, ਸ਼ਿਵਰਾਤਰੀ ਦੇ ਮੌਕੇ ਤੇ ਰਣੀਕੇ ਮੰਦਰ ਦੇ ਵਿੱਚ ਝੰਡੇ ਦੀ ਰਸਮ ਅਦਾ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਇਹ ਸਾਡੀ ਸ਼ਿਵ ਭੋਲੇ ਸੇਵਾ ਸਮਿਤੀ, ਜੋ ਕਿ ਪਿਛਲੇ ਛੱਤੀ ਸਾਲਾਂ ਤੋਂ ਸ੍ਰੀ ਗਿਆਨ ਬਾਬਾ ਜੀ ਦੇ ਆਸ਼ੀਰਵਾਦ ਸਦਕਾ ਬਣਾਈ ਗਈ ਸੀ ਰਣੀਕੇ ਦੇ ਜੁੱਤੀਆਂ ਦੀ ਸੇਵਾ ਵਾਸਤੇ, ਪਿਛਲੇ ਛੱਤੀ ਸਾਲਾਂ ਤੋਂ ਹੀ ਅਸੀਂ ਪੂਰੀ ਲਗਾਤਾਰ ਸੇਵਾ ਕਰਦੇ ਆ ਰਹੇ ਹਾਂ। ਔਰ ਇੱਥੇ ਸ਼ਿਵਰਾਤਰੀ ਦੇ ਉੱਤੇ ਜੋ ਵੀ ਸਾਡੇ ਲਵੇ ਤਿਲ ਫੁੱਲ ਇਕੱਠਾ ਹੁੰਦਾ ਹੈ, ਉਸ ਵਿੱਚ ਅਸੀਂ ਆਪਦਾ ਆਪਦੇ ਸਾਥੀਆਂ ਦਾ ਸਹਿਯੋਗ ਹੋਰ ਵਧਾ ਚੜਾ ਕੇ ਪਾ ਕੇ ਲੜਕੀਆਂ ਦੇ ਵਿਆਹ ਕਰਦੇ ਹਾਂ, ਜੋ ਕਿ ਇਸ ਵਾਰ ਵੀ ਉੱਨੀਵੀਂ ਵਾਰ ਇਕੱਤੀ ਮਾਰਚ ਦੇ ਐਤਵਾਰ ਨੂੰ ਮੰਗਲਾ ਆਸ਼ਰਮ ਧੂਰੀ ਵਿਖੇ ਕੀਤੇ ਜਾਣਗੇ।
ਕਿੰਨੀਆਂ ਲੜਕੀਆਂ ਦੇ ਵਿਆਹ ਕੀਤੇ ਜਾਣਗੇ ਜੀ?
ਪੰਜ ਲੜਕੀਆਂ ਦੇ ਵਿਆਹ ਕੀਤੇ ਜਾਣਗੇ ਜੀ।
ਆਪਣੀ ਸੰਮਤੀ ਵੱਲੋਂ ਕੋਈ ਹੋਰ ਵੀ ਸਮਾਜਿਕ ਕੰਮ ਕੀਤੇ ਜਾਂਦੇ ਨੇ ਜੀ?
ਆਪਣੀ ਸੰਮਤੀ ਵੱਲੋਂ ਹੋਰ ਵੀ ਜਿੱਥੇ ਵੀ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ ਹੈ, ਜਿਵੇਂ ਕਿ ਮਹਾਕੁੰਭ ਲੱਗਦੇ ਨੇ, ਕੁੰਭ ਦੇ ਮੇਲੇ ਹਰਿਦੁਆਰ ਵਗੈਰਾ ਲੱਗਦੇ ਨੇ, ਨੈਣਾ ਦੇਵੀ ਜਾਂਦੇ ਆ, ਮਨਸਾ ਦੇਵੀ ਜਾਂਦੇ ਆ, ਧੂਰੀ ਦੇ ਵਿੱਚ ਜਿੱਥੇ ਵੀ ਕੋਈ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ ਹੁੰਦਾ, ਉੱਥੇ ਵੀ ਜੁੱਤਿਆਂ ਦੀ ਸੇਵਾ ਕਰਦੇ ਆ ਜੀ।
ਪ੍ਰਧਾਨ ਜੀ, ਸ਼ਹਿਰ ਵਾਸੀਆਂ ਨੂੰ ਮੈਸੇਜ ਦੇਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਦੇਖੋ ਜੀ, ਉਹਨਾਂ ਦਾ ਸਾਨੂੰ ਸਹਿਯੋਗ ਬਹੁਤ ਹੈ। ਉਹਨਾਂ ਦਾ ਸਹਿਯੋਗ ਸਦਕਾ ਹੀ ਇਹ ਸਾਰੇ ਕਾਰਜ ਪੂਰੇ ਹੁੰਦੇ ਨੇ। ਉਹਨਾਂ ਨੂੰ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਕਿ ਇਸੇ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਨੂੰ ਸਹਿਯੋਗ ਦੇ ਕੇ ਇਹ ਕਾਰਜ ਪੂਰਾ ਚਾੜਨ।
ਪ੍ਰਧਾਨ ਜੀ, ਅੱਜ ਸ਼ਿਵਰਾਤਰੀ ਹੈ, ਕੀ ਕਹਿਣਾ ਚਾਹੋਗੇ?
ਬੋਲੀਏ ਬਾਲਾ ਜੀ ਮਹਾਰਾਜ ਕੀ ਜੈ, ਸ਼ੰਕਰ ਭਗਵਾਨ ਕੀ ਜੈ। ਅੱਜ ਸਾਡਾ ਬਹੁਤ ਪ੍ਰਾਚੀਨ ਸ਼ਿਵਰਾਤਰੀ ਦਾ ਤਿਉਹਾਰ ਜੋ ਜੁਗਾ ਜੁਗਾ ਤੋਂ ਮਨਾਇਆ ਜਾ ਰਿਹਾ ਹੈ, ਉਹ ਅੱਜ ਪਰਬ ਸਾਨੂੰ ਅੱਜ ਨਸੀਬ ਹੋਇਆ। ਉਹਦੇ ਪਰਬ ਤੇ ਅਸੀਂ ਬਾਲਾ ਜੀ ਮੰਦਿਰ ਦੇ ਵਿੱਚ ਆਏ ਹਾਂ ਤੇ ਬਹੁਤ ਹੀ ਭਾਗਿਆਸ਼ਾਲੀ ਹਾਂ ਅਸੀਂ ਵੀ, ਜੋ ਸਾਨੂੰ ਅੱਜ ਇੱਥੇ ਆ ਕੇ ਸ਼ੰਕਰ ਭਗਵਾਨ ਜੀ ਦੇ ਜਲ ਚੜ੍ਹਾਉਣ ਦਾ ਮੌਕਾ ਮਿਲਿਆ। ਤੇ ਸਾਡੇ ਇਹ ਬਾਲਾ ਜੀ ਮੰਦਿਰ ਦੀ ਜੋ ਮੈਨੇਜਮੈਂਟ ਹੈ, ਸਾਡੇ ਪ੍ਰਧਾਨ ਜੀ ਸ਼ਿਵ ਕੁਮਾਰ ਜੀ, ਸਾਰੇ ਮੈਂਬਰ ਸਾਹਿਬਾਨ ਬੜੀ ਹੀ ਮਿਹਨਤ ਲਗਨ ਦੇ ਨਾਲ ਇਹਨਾਂ ਨੇ ਮੰਦਿਰ ਦੀ ਉਸਾਰੀ ਦਾ ਕੰਮ, ਮੰਦਿਰ ਦੀ ਜ਼ਮੀਨ ਖਰੀਦਣ ਦਾ ਕੰਮ ਬਹੁਤ ਹੀ ਮਿਹਨਤ ਕੀਤੀ ਹੈ। ਜਿੰਨੀ ਮਿਹਨਤ ਕਹਿ ਦੋ ਉਨੀ ਥੋੜ੍ਹੀ ਹੈ ਇਹਨਾਂ ਨੂੰ। ਇਸ ਕਰਕੇ ਬਹੁਤ ਬਹੁਤ ਮੈਂ ਆਪਣੀ ਤਰਫੋਂ ਸ਼ਿਵਰਾਤਰੀ ਦੀਆਂ ਸਾਰੇ ਮੈਂਬਰਾਂ ਨੂੰ ਵਧਾਈਆਂ ਦਿੰਦਾ, ਸਾਰੇ ਹਲਕਾ ਨਿਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ, ਬਹੁਤ ਬਹੁਤ ਮੁਬਾਰਕ।